ਜੂਨ ਚੁਰਾਸੀ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਨੂੰ ਭਾਰਤੀ ਫੌਜਾਂ ਵੱਲੋਂ ਢਹਿ ਢੇਰੀ ਕਰ ਦੇਣਾ, ਉਸ ਦੇ ਪਿੱਛੇ ਹੱਥ ਇਸ ਰਾਖਸ਼ਸ ਅੰਬੇਦਕਰ ਦੇ ਸੰਵਿਧਾਨ ਦਾ। ਇਸੇ ਲਈ ਅੱਜ ਸਿੱਖ ਫੌਜੀ ਜਥੇ ਦੇ ਨੌਜਵਾਨਾਂ ਨੇ ਰਾਧਾ ਸੁਆਮੀ ਕਾਲੋਨੀ ਫਿਲੌਰ ਵਿਖੇ ਇਸ ਰਾਖਸ਼ਸ ਅੰਬੇਦਕਰ ਦਾ ਬੁੱਤ ਕਾਲਾ ਕੀਤਾ, ਖਾਲਿਸਤਾਨ ਦਾ ਝੰਡਾ ਚੜਾ ਦਿੱਤਾ ਹੈ। ਕਿ ਜੂਨ ਚੁਰਾਸੀ ਦਰਬਾਰ ਸਾਹਿਬ ਦੇ ਹਮਲੇ ਪਿੱਛੇ ਰਾਖਸ਼ਸ ਅੰਬੇਦਕਰ ਦਾ ਸੰਵਿਧਾਨ ਸੀ। ਮੈਂ ਪੂਰੇ ਪੰਥ ਨੂੰ ਪੰਜਾਬ ਦੇ ਵਿੱਚ ਇਹ ਬੇਨਤੀ ਕਰਦਾ ਕਿ ਇਹ ਦੁਸ਼ਮਣ ਰਾਖਸ਼ਸ ਅੰਬੇਦਕਰ ਦੇ ਬੁੱਤ ਛੇ ਜੂਨ ਨੂੰ ਕਾਲੇ ਕਰ ਦੋ ਤੇ ਯਾਦ ਕਰੋ ਜੂਨ ਚੁਰਾਸੀ ਤੋਂ ਪਹਿਲਾਂ ਚੱਲ ਰਿਹਾ ਸ਼ਹੀਦ ਭਿੰਦਰਾਂ ਵਾਲਿਆਂ ਦਾ ਸੰਘਰਸ਼ ਕਿ ਸਿੱਖ ਧਰਮ ਦੀ ਪੂਰਨ ਆਜ਼ਾਦੀ ਤੇ ਪੰਜਾਬ ਦੀ ਨੌਜਵਾਨ ਤੇ ਪੰਜਾਬ ਦੀ ਕਿਸਾਨੀ ਦਾ ਬਚਾਅ, ਇਹ ਸੀ ਸੰਘਰਸ਼। ਕਿਉਂਕਿ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹੀਦ ਭਿੰਡਰਾਂ ਵਾਲਿਆਂ ਵੱਲੋਂ ਐਲਾਨ ਹੋਣਾ ਸੀ ਸਿਵਲ ਨਾਫਰਮਾਨੀ ਦਾ, ਪਰ ਇੰਦਰਾ ਗਾਂਧੀ, ਭਾਰਤੀ ਹਕੂਮਤ, ਨਾਲ ਉਹਨਾਂ ਦੇ ਅੱਜ ਦੀ ਜਿਹੜੀ ਬੀਜੇਪੀ ਹੈ, ਇਹਨਾਂ ਦਾ ਐਲ ਕੇ ਅਡਵਾਨੀ, ਇਹਨਾਂ ਨੇ ਮਿਲ ਕੇ ਸਿੱਖ ਧਰਮ ਤੇ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ। ਸ਼ਹੀਦ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਤਬਾਹ ਕੀਤੇ ਇਹਨਾਂ ਦੇ ਟੈਂਕ ਤੇ ਤੋਪਾਂ। ਸ਼ਹੀਦ ਭਾਈ ਮੋਹਰ ਸਿੰਘ ਦੇ ਛੋਟੇ ਛੋਟੇ ਬੱਚੇ ਸ਼ਰੀਰਾਂ ਨਾਲ ਬੰਬ ਕੇ ਜਿਨ੍ਹਾਂ ਨੇ ਤਬਾਹ ਕੀਤੇ ਟੈਂਕ, ਉਹਨਾਂ ਦੀ ਯਾਦ ਨੂੰ ਜੇ ਸਮਰਪਿਤ ਅਰਦਾਸ ਹੋ ਰਹੀ ਅਕਾਲ ਤਖਤ ਸਾਹਿਬ ਤੇ ਛੇ ਜੂਨ ਨੂੰ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚਣਾ।
ਫਿਲੌਰ ਨਜ਼ਦੀਕੀ ਪਿੰਡ ਨੰਗਲ ਵਿਖੇ ਬੀਤੀ ਰਾਤ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਨੰਗਲ ਗੇਟ ਤੇ ਲੱਗੇ ਸਟੈਚੂ ਦੀ ਬੇਅਦਬੀ ਕੀਤੀ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਅੱਧੀ ਰਾਤ ਨੂੰ ਇੱਕ ਨੌਜਵਾਨ ਵੱਲੋਂ ਡਾਕਟਰ ਅੰਬੇਡਕਰ ਜੀ ਦੇ ਬੁੱਤ ਤੇ ਕਾਲੇ ਰੰਗ ਦੀ ਸਪਰੇਅ ਮਾਰੀ ਗਈ ਤੇ ਨਾਲ ਲੱਗਦੇ ਸਕੂਲ ਦੀਆਂ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ। ਜਦੋਂ ਸਵੇਰ ਵੇਲੇ ਇਸ ਗੱਲ ਦਾ ਪਤਾ ਲੱਗਾ ਤਾਂ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਪ੍ਰਬੰਧਕ ਕਮੇਟੀਆਂ, ਅੰਬੇਡਕਰੀ ਜਥੇਬੰਦੀਆਂ ਪਹੁੰਚੀਆਂ।
ਫਿਲੌਰ ਪੁਲਿਸ ਵੀ ਵੱਡੀ ਗਿਣਤੀ ਵਿੱਚ ਪਹੁੰਚੀ ਤੇ ਰੋਸ ਵਜੋਂ ਤਲਵਣ ਰੋਡ ਤੇ ਜਾਮ ਵੀ ਲਾ ਦਿੱਤਾ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਆ ਕੇ ਲੋਕਾਂ ਨੂੰ ਸ਼ਾਂਤ ਕੀਤਾ ਤੇ ਭਰੋਸਾ ਦਿਵਾਇਆ ਕਿ ਜਲਦੀ ਹੀ ਦੋਸ਼ੀ ਫੜੇ ਜਾਣਗੇ। ਬੁੱਤ ਦੇ ਲਾਗੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਬੁੱਤ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਦੀ ਵੀਡੀਓ ਫੁਟੇਜ ਆ ਗਈ। ਵੀਡੀਓ ਫੁਟੇਜ ਦੇਣ ਨੂੰ ਲੈ ਕੇ ਅੰਮ੍ਰਿਤ ਭੌਂਸਲੇ ਤੇ ਹੋਰ ਆਗੂਆਂ ਦੀ ਬਹਿਸਬਾਜ਼ੀ ਪੁਲਿਸ ਪ੍ਰਸ਼ਾਸਨ ਨਾਲ ਹੋ ਗਈ। ਫਿਲੌਰ ਹਲਕੇ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਜਲੰਧਰ ਦੇ ਇੰਚਾਰਜ ਖੁਸ਼ੀ ਰਾਮ ਤੋਂ ਇਲਾਵਾ ਹੋਰ ਜਥੇਬੰਦੀਆਂ ਦੇ ਆਗੂ ਪਹੁੰਚੇ ਤੇ ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਐਸਐਚਓ ਫਿਲੌਰ ਸੰਜੀਵ ਕਪੂਰ ਨੇ ਦੱਸਿਆ ਕਿ ਦੋਸ਼ੀ ਖਿਲਾਫ ਕਾਰਵਾਈ ਕਰਦੇ ਹੋਏ ਅਣਪਛਾਤਿਆਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਗੁਰੂ ਰਵਿਦਾਸ ਭਵਨ ਵਿਖੇ ਇਸ ਸਬੰਧੀ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਅੰਮ੍ਰਿਤ ਭੌਂਸਲੇ ਨੇ ਕਿਹਾ ਕਿ ਜੇ ਫਿਲੌਰ ਪੁਲਿਸ ਨੇ ਅਠਤਾਲੀ ਘੰਟਿਆਂ 'ਚ ਦੋਸ਼ੀ ਨੂੰ ਨਾ ਫੜਿਆ ਤਾਂ ਚਾਰ ਜੂਨ ਨੂੰ ਫਿਲੌਰ ਸ਼ਹਿਰ 'ਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਉਹ ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ, ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ।
ਜੀ। ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ।
ਜੀ।
ਦੁਬਾਰਾ ਪੁਲਿਸ ਨੂੰ ਕਿਹਾ ਕਿ ਇਹ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਔਰ ਜਦੋਂ ਅਸੀਂ ਇਹ ਦੇਖਿਆ, ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬ੍ਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ ਏਅਰਪੋਰਟ ਤੇ, ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ ਇੱਕ ਵਜੇ ਨਿਕਲਿਆ ਇੱਥੋਂ ਤਾਂ ਇੱਕ ਵਜੇ ਪੁਲਿਸ ਦੀ ਗੱਡੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਜੀ। ਜੀ। ਓਕੇ।
ਜੇਕਰ ਪੁਲਿਸ ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ ਪੁਲਿਸ ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ।
ਜੀ।
ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ, ਇਹ ਇਹਨੇ ਸਾਨੂੰ ਦੱਸਿਆ ਕਿ ਇੱਕ ਵਜੇ ਜਦੋਂ ਪੁਲਿਸ ਦੀ ਗੱਡੀ ਵੀ ਇੱਥੇ ਖੜੀ ਸੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਸੀ।
ਜੀ। ਠੀਕ ਆ। ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ, ਦੁਬਾਰਾ ਦੁਬਾਰਾ ਫੇਰ ਉਹ ਇਦਾਂ ਦੀਆਂ ਹਰਕਤਾਂ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਹਾਂ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ। ਠੀਕ ਆ। ਜਿਹਦਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ, ਤੁਹਾਡਾ ਕੀ ਸਟੈਪ ਹੈਗਾ ਅਗਲਾ?
ਦੇਖੋ, ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ, ਨਕੋਦਰ ਤੋਂ ਲੈ ਕੇ ਫਿਲੌਰ ਨੰਗਲ ਦਾ ਬਕਬਾ ਜਿਹੜਾ ਕਾਫੀ ਆ, ਉਹਦੇ ਬਕਬੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਆਂਦੇ ਹੋਣੇ ਆ।
ਜੀ।
ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ?
ਜੀ।
ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਿਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜਿਓ ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਖ ਕਰ ਰਹੇ ਹਾਂ।
ਜੀ। ਓਕੇ।
ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ ਬਈ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ, ਜਿਹੜੇ ਗੰਦੀ ਮਾਨਸਿਕਤਾ ਰੱਖਦੇ ਆ, ਸਮਾਜ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਆ, ਕੀ ਸਟੈਪ ਤੁਹਾਡਾ ਕੀ ਹੈਗਾ ਹੁਣ ਅਗਲਾ?
ਦੇਖੋ, ਸਟੈਪ ਸਖਤ ਆ ਔਰ ਅਸੀਂ ਨਿੰਦਾ ਨਹੀਂ ਇਹਦੀ ਕਰ ਸਕਦੇ ਕਿ ਇਦਾਂ ਦਾ ਘਿਨਾਉਣੀ ਹਰਕਤ ਜਿਹੜੀ ਆ ਉਹ ਕਰ ਰਹੇ ਆ ਬਾਰ-ਬਾਰ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਨੇ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਤੁਸੀਂ ਆਪਣੀ ਨੀਂਦ ਤਿਆਗੋ, ਜਿੱਥੇ ਇੱਥੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਦਾ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਸਰਕਾਰ ਪੂਰੀ ਤਰ੍ਹਾਂ ਫੇਲ। ਹਰ ਵਾਰ ਬਾਬਾ ਸਾਹਿਬ ਦਾ ਨਿਰਾਦਰ ਹੋ ਰਿਹਾ। ਸਰਕਾਰ ਨੇ ਹਲੇ ਤੱਕ ਇੱਕ ਵੀ ਕੈਮਰਾ ਲਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ। ਅਸੀਂ ਪੰਚਾਇਤ ਵੱਲੋਂ ਇੱਥੇ ਕੈਮਰੇ ਲਗਾਏ ਸੀ ਔਰ ਜਿਹਦੇ ਵਿੱਚ ਥੋੜੇ ਚਿਰ ਬਾਅਦ ਆਪਾਂ ਕੋਲ ਫੁਟੇਜ ਆ ਜਾਣੀ ਆ, ਕਿਹਨਾਂ ਨੇ ਸਪਰੇਅ ਨਾਲ ਖੰਡਿਤ ਕੀਤਾ ਔਰ ਕਿਹਨਾਂ ਨੇ ਸਾਫ਼ ਕੀਤਾ।
ਜੀ।
ਜੇਕਰ ਕਿਸੇ ਵਿਅਕਤੀ ਨੇ ਬਿਨਾਂ ਦੱਸੇ, ਸਾਡੇ ਬਿਨਾਂ ਜਾਣਕਾਰੀ ਤੋਂ ਸਾਫ਼ ਕੀਤਾ, ਉਹ ਵੀ ਸਾਡੀ ਨਿਗਾਹ ਦੇ ਵਿੱਚ ਦੋਸ਼ੀ।
ਨੇ ਜਿਹੜਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦਾ ਨੰਗਲ ਵਿਖੇ ਅਪਮਾਨ ਕਰਵਾਇਆ ਸੀਗਾ ਔਰ ਉਸ ਗੱਲ ਹਾਲੇ ਠੰਡੀ ਵੀ ਨਹੀਂ ਪਈ ਸੀ, ਦੋ ਮਹੀਨੇ ਬਾਅਦ ਹੀ ਉਹਨੇ ਦੁਬਾਰਾ ਫਿਰ ਜਿਹੜਾ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਸਟੈਚੂ ਦਾ ਉਹਦੇ ਤੇ ਜਿਹੜਾ ਉਹ ਉਹ ਕਾਲਖ ਪੋਤਣ ਦਾ ਕੰਮ ਕੀਤਾ ਔਰ ਸਿੱਖ ਔਰ ਦਲਿਤ ਜਥੇਬੰਦੀਆਂ ਦਾ ਆਪਸ ਵਿੱਚ ਹੀ ਜਿਹੜਾ ਉਹ ਟਕਰਾਅ ਕਰਾਉਣ ਦੇ ਲਈ, ਦੇਸ਼ ਅੰਦਰ ਦੰਗੇ ਕਰਾਉਣ ਦੇ ਲਈ, ਮਾਹੌਲ ਖਰਾਬ ਕਰਨ ਦੇ ਲਈ ਜਿਹੜਾ ਇਹ ਦੁਬਾਰਾ ਬੇਅਦਬੀ ਕਰਵਾਈ ਆ। ਔਰ ਉਹਦੇ ਰੋਸ ਵਜੋਂ ਅੱਜ ਜਿਹੜਾ ਆ ਹਜ਼ਾਰਾਂ ਲੋਕ ਜਿਹੜੇ ਆ ਉਹ ਉਹ ਨਮੋਸ਼ੀ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪਿਆ ਕਿ ਇਹ ਦੁਬਾਰਾ ਇੱਥੇ ਘਟਨਾ ਵਾਪਰੀ ਆ। ਤਾਂ ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਨੇ ਅੱਜ ਸ੍ਰੀ ਗੁਰੂ ਰਵਿਦਾਸ ਭਵਨ ਵਿਖੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਪੁਲਿਸ ਨੂੰ ਜਿਹੜਾ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਜਾਂਦਾ ਆ ਔਰ ਚਾਰ ਤਰੀਕ ਨੂੰ ਪੰਜ ਵਜੇ ਉਸੇ ਸਥਾਨ ਤੋਂ, ਨੰਗਲ ਪਿੰਡ ਤੋਂ ਜਿਹੜਾ ਸੰਗਤਾਂ ਚੱਲਣਗੀਆਂ ਔਰ ਸ਼ਹਿਰ 'ਚ ਰੋਸ ਮਾਰਚ ਹੋਵੇਗਾ, ਉਸ ਸਮੇਂ ਬੰਦ ਹੋਵੇਗਾ। ਔਰ ਜੇਕਰ ਉਸ ਦਰਮਿਆਨ ਤੱਕ ਵੀ ਜਿਹੜਾ ਉਹ ਦੋਸ਼ੀ ਨਹੀਂ ਫੜੇ ਜਾਂਦੇ ਔਰ ਸਰਕਾਰ ਚੁਕੰਨੀ ਨਹੀਂ ਹੁੰਦੀ ਔਰ ਸਰਕਾਰ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦਾ ਕੰਮ ਨਹੀਂ ਕਰਦੀ, ਤਾਂ ਫਿਰ ਉੱਥੇ ਅਣਮਿੱਥੇ ਸਮੇਂ ਤੇ ਥਾਣਾ ਫਿਲੌਰ ਜਾਂ ਡੀਐਸਪੀ ਫਿਲੌਰ ਦੇ ਸਾਹਮਣੇ ਜਿਹੜਾ ਉਹ ਧਰਨਾ ਵੀ ਲਾਇਆ ਜਾਊਗਾ। ਅਸੀਂ ਇੱਥੇ ਨਹੀਂ ਰੁਕਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਹਾਂ ਕਿ ਤੁਸੀਂ ਗ੍ਰਹਿ ਮੰਤਰੀ ਹੋ, ਜੇ ਤੁਹਾਡੇ ਕੋਲ ਲਾਅ ਐਂਡ ਆਰਡਰ ਦਾ ਮਸਲਾ ਕੰਟਰੋਲ ਨਹੀਂ ਹੁੰਦਾ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ। ਔਰ ਅਸੀਂ ਪੰਜਾਬ ਦੇ ਰਾਜਪਾਲ ਨੂੰ ਵੀ ਮਿਲਾਂਗੇ, ਡੀਜੀਪੀ ਨੂੰ ਵੀ ਮਿਲਾਂਗੇ ਔਰ ਮੁੱਖ ਮੰਤਰੀ ਨੂੰ ਵੀ ਮਿਲਾਂਗੇ ਕਿ ਤੁਸੀਂ ਯੋਗ ਉਪਰਾਲਾ ਕਰੋ ਪੰਜਾਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਦੀ ਰੱਖਿਆ ਕਰਨ ਦਾ।
ਤੇ ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਦਾ ਸਮੁੱਚੀਆਂ ਸ਼੍ਰੀ ਗੁਰਦਾਸ ਸਭਾਵਾਂ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਔਰ ਸਮੁੱਚੇ ਫਿਲੌਰ ਇਲਾਕੇ ਦੇ ਨਿਵਾਸੀਆਂ ਨੂੰ, ਤਹਿਸੀਲ ਫਿਲੌਰ ਦਿਆਂ ਨੂੰ ਕਿ ਤੁਸੀਂ ਜਿਹੜਾ ਆ ਉਹ ਚਾਰ ਤਰੀਕ ਨੂੰ ਪੰਜ ਵਜੇ ਨੰਗਲ ਗੇਟ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਆਓ ਔਰ ਆਪਾਂ ਉੱਥੋਂ ਰੋਸ ਮਾਰਚ ਕਰਕੇ ਜਿਹੜਾ ਆਪਣਾ ਵਿਰੋਧ ਦਰਜ ਕਰਾਈਏ।